ਤਰੀਕ ਸ੍ਰੀ ਚਮਕੌਰ ਸਾਹਿਬ ਦੇ ਨੇੜੇ ਪਿੰਡ ਕਹਿੰਦੇ ਧੌਲਰਾ, 27 ਤਰੀਕ ਚਮਕੌਰ ਸਾਹਿਬ ਦੇ ਨੇੜੇ ਪਿੰਡ ਮਾਨਗੜ੍ਹ ਰੁਕਾਲੀ ਗੱਲਾਂ ਕਰਾਂਗੇ ਮੇਰੇ ਵੀਰੋ।
23 ਤਰੀਕ ਕਹਿੰਦੇ ਆਲਮਵਾਲ ਕਲਾਂ ਮੋਗੇ ਜ਼ਿਲ੍ਹੇ ਦਾ ਕਹਿੰਦੇ ਪਿੰਡ ਹੈ।
ਜੱਗਾ ਜੀ, ਇੱਕ ਮਿੰਟ। ਕਿਰਪਾਲ ਸਿੰਘ ਜੀ ਡੱਡਾ ਤੇ ਨਾਲ ਗੁਰਵਿੰਦਰ ਸਿੰਘ ਮਾਣਾ, ਸੁਰਿੰਦਰ ਸਿੰਘ ਬੱਬਾ, ਸੁਖਵਿੰਦਰ ਸਿੰਘ ਸੁੱਖ, ਰਣਜੀਤ ਸਿੰਘ ਜੀ ਲਾਲੀ, ਇਹ ਸਾਰੇ ਭਰਾਵਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਆਟੋ ਡੀਜ਼ਲ ਸਰਵਿਸ ਕਾਲਿਆਂ ਵਾਲੀ ਵਾਲੇ ਦੇ ਵੱਲੋਂ ਆਹ ਟਰੈਕਟਰ ਨੂੰ ਤਿਆਰ ਕੀਤਾ ਹੋਇਆ ਹੈ ਮੇਰੇ ਵੀਰੋ। ਆਹ ਮੁੰਡਾ ਜੋਬਨ ਗਿੱਲ ਆ, ਇਹਦਾ ਅਲੀਕਾਂ ਪਿੰਡ ਹੈ ਮੇਰੇ ਵੀਰੋ। ਜਿਉਂ ਕਹਿੰਦੇ ਪੰਜਾਬ ਦੇ ਪੰਚਕੂਲਾ ਤੋਂ ਸ਼ੁਰੂ ਹੋ ਕੇ ਗੰਗਾ ਨਗਰ ਤੱਕ ਦੇ ਏਰੀਏ ਦੇ ਜਿੰਨੇ ਵੀ ਪੰਜਾਬੀ ਬੋਲਦੇ ਪਿੰਡ ਨੇ ਮੇਰੇ ਵੀਰੋ, ਹਰਿਆਣੇ ਜਾਂ ਰਾਜਸਥਾਨ ਦੇ, ਇਹ ਸਾਰੇ ਵੀਰ ਸਾਡੇ ਨਾਲ ਟੋਚਨਾ ਤੇ ਟਰਾਲੀ ਖਿੱਚ ਮੈਚਾਂ ਤੇ ਜੁੜੇ ਹੋਏ ਆ। ਉਸੇ ਬੈਲਟ ਤੋਂ ਸਰਸਾ ਜ਼ਿਲ੍ਹੇ ਦਾ ਕਹਿੰਦੇ ਅਲੀਕਾਂ ਪਿੰਡ ਹੈ, ਜਿੱਥੋਂ ਆਹ ਮੁੰਡਾ ਚੱਲ ਕੇ ਆਇਆ। ਗੁਰਵਿੰਦਰ ਸਿੰਘ ਜੀ ਮਾਣਾ ਤੇ ਨਾਲ ਰਾਜਵੀਰ ਸਿੰਘ ਜੀ ਸਰਪੰਚ ਸਾਹਿਬ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਬੈਠੇ ਆ ਤੇ ਨਾਲ ਦਿਲਬਾਗ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਰਾਜਵੀਰ ਸਿੰਘ ਜੀ ਸਰਪੰਚ ਸਾਹਿਬ ਤੇ ਗੁਰਵੀਰ ਸਿੰਘ ਜੀ ਮਾਣਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਜੋ ਜੀ ਕਿਰਾਂ।
ਰਾਜਵੀਰ ਸਿੰਘ ਜੀ ਸਰਪੰਚ ਸਾਹਿਬ, ਵੱਡਾ ਧੰਨਵਾਦ ਹੈ।
ਇੱਕ, ਦੋ, ਤਿੰਨ। ਜੱਗਾ ਜੀ ਮਾਣ ਕਰਦੇ ਆ ਇੱਧਰਲੇ ਪਾਸੇ, ਵੱਡੇ ਮਾਨ ਸਨਮਾਨਾਂ ਦੀਆਂ ਗੱਲਾਂ ਨੇ, ਵੱਡੇ ਮਾਨ ਸਨਮਾਨਾਂ ਦੀਆਂ ਗੱਲਾਂ। ਸਰਸਾ ਜ਼ਿਲ੍ਹੇ ਦਾ ਕਹਿੰਦੇ ਆ ਅਲੀਕਾਂ ਵਾਲਾ ਜੋਬਨ ਗਿੱਲ ਜਾ ਰਿਹਾ। ਇਹ ਤੇ ਆਟੋ ਸਰਵਿਸ ਕਾਲਿਆਂ ਵਾਲੀ ਵਾਲੇ ਸਾਡੇ ਭਰਾਵਾਂ ਦਾ ਵੱਡਾ ਜਾਤੂ ਫਿਰਿਆ ਹੋਇਆ, ਵੱਡਾ ਜਾਤੂ ਫਿਰਿਆ ਹੋਇਆ। ਆਕਾਸ਼ ਸੰਧੂ ਕਲਸੀਆਂ ਵਾਲਿਆ, ਦੇਖ ਨਜ਼ਾਰਾ ਇਧਰਲੇ ਪਾਸੇ, ਇਕੱਠ ਕਿੰਨਾ ਵੱਜਿਆ ਹੋਇਆ, ਇਕੱਠ ਕਿੰਨਾ ਵੱਜਿਆ ਹੋਇਆ। ਆਸਟ੍ਰੇਲੀਆ ਤੋਂ ਅਵਨੀਤ ਸੇਖੋਂ ਤੇ ਨਾਲ ਮਨਪ੍ਰੀਤ ਪੂਲਾ ਤੇ ਨਾਲ ਨਵ ਵਰਗੇ ਸਾਡੇ ਸਾਰੇ ਵੀਰ ਜੁੜੇ ਹੋਏ ਨੇ, ਉਹਨਾਂ ਦਾ ਧੰਨਵਾਦ ਆ। ਜੱਗਿਆ, ਕੌਣ ਆਉਂਦਾ ਇਹ ਗਰਾਊਂਡ ਦੇ ਵਿੱਚ?
ਆਓ ਸਾਹਮਣੇ ਕਹਿੰਦੇ ਅਲੀਕੇ ਪਿੰਡ ਵਾਲਾ, ਆਓ ਜੋਬਨ ਆਉਂਦਾ ਮੇਰੇ ਮਿੱਤਰੋ, ਆਓ ਜੋਬਨ ਆਉਂਦਾ ਖੇਡ ਦੇ ਮੈਦਾਨ ਵਿੱਚ। ਖਿੱਚਦੀ ਲਕੀਰ ਕਿ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ, ਆਓ ਅੱਜ ਪਤਾ ਲੱਗੂ ਕਿਹੜੇ ਪਾਇਲਟ ਦਾ ਤਕੜਾ ਸਰੀਰ ਮੇਰੇ ਵੀਰੋ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਆਹ ਵੇਖ ਲੋ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ, ਆਹ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਜੋਬਨਾ, ਆਓ ਜੋਬਨਾ, ਖਿੱਚੋ ਖਿੱਚ। ਆ ਕਹਿੰਦੇ ਮੇਰੇ ਵੀਰੋ, ਪਿੱਛੇ ਪਿੱਛੇ ਅਫਰੀਕਨ ਬੋਏ ਭੱਜੇ ਹੀ ਆਉਂਦਾ, ਅਫਰੀਕਨ ਬੋਏ ਭੱਜੇ ਹੀ ਆਉਂਦਾ।
ਕਹਿੰਦੇ ਭੱਜੇ ਹੀ ਆਉਂਦਾ। ਜੱਗਾ ਜੀ, ਕੰਘਾ ਕੁੰਘਾ ਕਰਨ ਦੀ ਲੋੜ ਪਈ ਹੋਈ ਆ। ਪਰ ਦੂਜੇ ਪਾਸੇ ਉਹ ਦੇਖੋ ਦਰਸ਼ਕੋ, ਦੇਖੋ, ਦਰਸ਼ਕਾਂ ਦੇ ਮੋਬਾਈਲਾਂ ਦੇ ਕੈਮਰੇ ਔਨ ਹੋ ਗਏ ਆ। ਦਰਸ਼ਕਾਂ ਦੇ ਮੋਬਾਈਲਾਂ ਦੇ ਕੈਮਰੇ ਔਨ ਹੋ ਗਿਆ, ਵੀਡੀਓ।
ਆਓ ਅੱਜ ਪਤਾ ਲੱਗੂ ਕਿਹੜੇ ਪਾਇਲਟ ਦਾ ਤਕੜਾ ਸਰੀਰ ਮੇਰੇ ਵੀਰੋ। ਲਓ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ। ਆਹ ਵੇਖ ਲੋ ਕਿ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਆਹ ਜੱਟਾਂ ਦੇ ਟਰੈਕਟਰ ਤਾਂ ਜੱਟਾਂ ਲਈ ਜਹਾਜ਼ ਆ। ਜੋਬਨਾ, ਆਓ ਜੋਬਨਾ, ਖਿੱਚੋ ਖਿੱਚ। ਆ ਕਹਿੰਦੇ ਮੇਰੇ ਵੀਰੋ, ਪਿੱਛੇ ਪਿੱਛੇ ਅਫਰੀਕਨ ਬੋਏ ਭੱਜੇ ਹੀ ਆਉਂਦਾ, ਅਫਰੀਕਨ ਬੋਏ ਭੱਜੇ ਹੀ ਆਉਂਦਾ।
ਕਹਿੰਦੇ ਭੱਜੇ ਹੀ ਆਉਂਦਾ। ਜੱਗਾ ਜੀ, ਕੰਘਾ ਕੁੰਘਾ ਕਰਨ ਦੀ ਲੋੜ ਪਈ ਹੋਈ ਆ। ਪਰ ਦੂਜੇ ਪਾਸੇ ਉਹ ਦੇਖੋ ਦਰਸ਼ਕੋ, ਦੇਖੋ, ਦਰਸ਼ਕਾਂ ਦੇ ਮੋਬਾਈਲਾਂ ਦੇ ਕੈਮਰੇ ਔਨ ਹੋ ਗਏ ਆ। ਦਰਸ਼ਕਾਂ ਦੇ ਮੋਬਾਈਲਾਂ ਦੇ ਕੈਮਰੇ ਔਨ ਹੋ ਗਿਆ, ਵੀਡੀਓ ਬਣਾਈ ਜਾਂਦੇ ਆ। ਉਧਰ ਕਹਿੰਦੇ ਬੀੜ ਭਮਾਰਸੀ ਵਾਲੇ ਵੀ ਜਿੱਥੇ ਜਗ੍ਹਾ ਮਿਲਦੀ ਆ, ਉੱਥੇ ਖੜ ਕੇ ਮੇਲਾ ਦੇਖ ਰਹੇ ਆ।
ਉਹ ਜਿੱਥੇ ਜਿੱਥੇ ਲੰਘਦਾ, ਉਹ ਤਾੜੀ ਤੂੜੀ ਮਾਰ ਦਿਓ।
ਲਾਲਾ ਰਾਣਿਆ, ਦੇਖ ਮੇਲਾ ਜਿੱਥੋਂ ਜਿੱਥੋਂ ਦੀ
ਓ ਉੱਠਿਆ।
ਓ ਬੱਲੇ ਬੱਲੇ!
ਸਾਬਾ ਸਾਬਾ!
ਓਏ ਆ ਗਿਆ।
ਆ ਗਿਆ ਕਹਿੰਦੇ ਮੇਰੇ ਮਿੱਤਰੋ। ਏ ਅਪ।
ਦੇਖੋ ਭਾਈ, ਕਿੱਥੇ ਜਾ ਕੇ TURBO ਨੇ, ਕਿੱਥੇ ਜਾ ਕੇ TURBO ਨੇ ਕਹਿੰਦੇ ਪਾਈਪ ਖੋਲ੍ਹਦੀ ਆ।
ਉਹ ਇੱਕ ਵਾਰੀ ਲਲਕਾਰਾ ਜਿਹਾ ਮਾਰੋ ਫੇਰ।
ਹਾਂ ਜੀ, ਇਹਨੂੰ ਕਹਿੰਦੇ ਨੇ TURBO ਦਾ ਤੇਲ ਚੱਕਣਾ ਤੇ ਆ ਕਪਾਹੀ ਬੱਦਲ ਬਣਦੇ ਜਾ ਰਹੇ ਨੇ। TURBO ਤੇਲ ਚੱਕ ਜਾਂਦੀ ਆ। ਕੋਈ ਨਾ, ਕੋਈ ਨਾ, ਬੇਅੰਤ, ਬੇਅੰਤ, ਇੱਥੇ ਹੀ ਖਤਮ ਕਰ ਦੇ ਇਹਨੂੰ, ਤਾਹਾਂ ਨਹੀਂ ਜਾਣਾ ਚਾਹੀਦਾ। ਲੈਬ ਵਾਲੇ ਵੀਰ, ਕੈਮਰਾ ਥੋੜਾ ਜਿਹਾ ਪਰਲੇ ਬੰਨੇ ਨੂੰ ਘੁਮਾ ਦਿਓ ਇਸ ਸਿਸਟਮ ਨੂੰ। ਇਹਦਾ ਟਾਈਮ ਨੋਟ ਕਰੋ ਜੀ, 2:45। ਦਰਸ਼ਕੋ, ਜੇ ਸਵਾਦ ਆ ਗਿਆ ਨਾ ਮੈਚ ਦਾ, ਇੱਕ ਵਾਰੀ ਦਿਲੋਂ ਤਾੜੀ ਤੇ ਕਿਲਕਾਰੀ ਮਾਰ ਦਿਓ। ਇਹ ਤੁਹਾਡੇ ਕਹਿੰਦੇ ਇਲਾਕੇ ਦਾ ਮੇਲਾ, ਤੁਹਾਡੇ ਇਲਾਕੇ ਦਾ ਮੇਲਾ। ਬੇਅੰਤ, ਘਟਾ ਕੰਮ ਨੂੰ।
ਐਨ ਕਹਿੰਦੇ।